ਖਾ ਰਣਾ ਖਾ ਚੱਲ ਸਸੀ ਗਾਲ ਬਾਜੀ ਸਸੀ ਗਾਲ ਬਾਜੀ ਇੱਥੇ ਬਾਜੀ ਭਗਤਾ ਬੱਕਰੀਆਂ ਵਾਲਾ ਕਿਹੜਾ ਹਾਂ ਭਾਈ ਆਹੇ ਸਾਹਮਣੇ ਘਰ ਹੈ ਜੀ ਆਹੀ ਘਰ ਹੈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਦੁੱਧ ਚਾਹੀਦਾ ਸੀ ਬੱਕਰੀ ਦਾ ਕਿੰਨਾ ਕੁ ਲੈਣਾ ਭਾਜੀ ਕੀ ਰੇਟ ਹੈ ਦੁੱਧ 500 ਰੁਪਏ ਕਿਲੋ ਆ ਭਾਜੀ ਹੁਣ ਬਣੀਓ ਗੱਲ ਲਿਆਓ ਭਾਜੀ ਦੁੱਧ ਪਾਦਾ ਆ ਲਓ ਜੀ ਪਾਓ ਜੀ ਪਾਜੀ ਕਿੰਨੇ ਕਿਲੋ ਦਿੰਦੀ ਬੱਕਰੀ ਦੁੱਧ? ਕਿ ਪਾਜੀ 2 ਕਿਲੋ ਦੇ ਦਿੰਦੀ ਇੱਕ ਟਾਈਮ ਦਾ। ਠੀਕ ਹੈ ਜੀ। 2 ਕਿਲੋ ਤਾਂ ਬਹੁਤ ਵਧੀਆ ਜੀ। ਦੋ ਕਿਲੋ ਦਿੰਦੀ। 2 ਕਿਲੋ ਸਵੇਰੇ ਤੇ 2 ਕਿਲੋ ਸ਼ਾਮੀ। ਹਾਂ ਜੀ ਪਾਜੀ ਸੇਵਾ ਬੜੀ ਕਰਦੀ ਆ ਨਾ ਬੱਕਰੀ ਦੀ। ਸੇਵਾ ਦੇ ਦੁੱਧ ਮਿਲਣਾ। ਇਹ ਤਾਂ ਬਿਲਕੁਲ ਗੱਲ ਸਹੀ ਆ। ਆਹ ਲੋ ਵਾਦੀ ਦਿੱਤਾ ਹੋ ਗਿਆ ਹੁਣ ਆ। ਲਿਓ ਪਾਜੀ 500 ਰੁਪਇਆ ਹੋ ਗਿਆ। ਆਹ ਲੋ ਜੀ। ਚੰਗਾ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਗੱਲ ਸੁਣ 500 ਰੁਪਏ ਲੀਟਰ ਆਪਾਂ ਦੁੱਧ ਲਿਆਇਆ 2 ਕਿਲੋ ਸਵੇਰੇ ਦੁੱਧ ਦਿੰਦੀ ਬੱਕਰੀ ਤੇ 2 ਕਿਲੋ ਸ਼ਾਮੀ 2000 ਰੁਪਏ ਦਾ ਦੁੱਧ ਇਹ ਰੋਜ਼ ਦਾ ਵੇਚਦਾ ਤੇ ਮਹੀਨੇ ਦਾ ਬਣ ਗਿਆ 60000 ਹਾਂ ਜੀ ਤੇ ਸਾਲ ਦਾ 720000 ਬਣਦਾ ਜੇ ਬੱਕਰੀ ਆਪਾਂ ਮੁੱਲ ਲੈ ਲਈਏ ਮਹੀ ਭਾਜੀ ਇਹੋ ਸੋਚਦਾ ਆ ਆ ਤੇ ਮੈਂ ਕਹਿੰਦਾ ਵੀ ਆਪਾਂ ਜੇ 2.5 ਲੱਖ ਦੀ ਬੱਕਰੀ ਮਿਲ ਗਈ ਸਾਲ ਦਾ 4-5 ਲੱਖ ਰੁਪਏ ਆਪਾਂ ਨੂੰ ਐਵੇਂ ਪਾਜ ਜਾਣਾ ਭਗਦੇ ਭਾਜੀ ਗੱਲ ਸੁਣਿਓ ਹਾਂਜੀ ਭਾਜੀ ਦੱਸੋ ਭਾਜੀ ਬੱਕਰੀ ਲੱਗੀ ਸਾਡੇ ਦਿਲ ਨੂੰ ਦੱਸੋ ਪੈਸੇ ਕਿੰਨੇ ਲੈਣੇ ਬੱਕਰੀ ਤੇ ਅਸੀਂ ਮੁੱਲ ਲੈ ਜਾਣੀ ਤੁਹਾਡੇ ਕੋਲ ਭਾਜੀ ਦੋ ਵਪਾਰੀ ਪਹਿਲਾਂ ਆਏ ਸੀ ਇੱਕ 3 ਲੱਖ ਦਿੰਦਾ ਇੱਕ 3.5 ਦਿੰਦਾ ਮੈਂ ਉਦੋਂ ਵੀ ਨਹੀਂ ਵੇਚੀ ਆ ਕਿ ਨਹੀਂ ਵੇਚਣੀ ਆ ਲਓ ਭਾਜੀ ਰੁਪਈਆ 2.5 ਲੱਖ ਬੱਕਰੀ ਸਾਡੀ ਭਾਜੀ ਇਹ ਤੁਹਾਡਾ ਮਾਣ ਆ ਲੈ ਲਓ ਬੱਕਰੀ ਕੋਈ ਗੱਲ ਨਹੀਂ ਆ ਲੋ ਪਾਜੀ ਹੁਣ ਕਰਾਂਗੇ ਕਮਾਈਆਂ ਹੋਣ ਬਲੀਆਂ ਗੱਲ ਪਾਜੀ ਦੁੱਧ ਤਾਂ ਪਾਇਆ ਵੀ ਨਹੀਂ ਦਿੱਤਾ ਹੈਗਾ